ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2 11 ਨੂੰ ਨਵੰਬਰ ਨੂੰ ਦੀਪਚੀਮਾ ਦਾ ਇਥੇ ਕੋਖਰ ਪੈਲੈਸ ਦੇ ਨੇੜੇ ਜਿਹੜਾ 6 6:30 ਵਜੇ ਇੱਕ ਬਰੂਟਲ ਮਰਡਰ ਕੀਤਾ ਗਿਆ ਸੀਗਾ ਉਹਦੇ ਵਿੱਚ ਦੋ ਮੋਟਰਸਾਈਕਲਾਂ ਦੇ ਉੱਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਅੰਨੇਵਾ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਅ ਜਿਸ ਦੇ ਉੱਤੇ 302 ਦਾ ਪਰਚਾ ਦਰਜ ਹੈਗਾ ਉਸ ਤੋਂ ਬਾਅਦ ਹੀ ਜੇਰੇ ਨਗਰਾਨੀ ਐਸਐਸਪੀ ਸਾਹਿਬ ਸਹਿਲ ਮੀਰ ਜੀ ਦੇ ਥੱਲੇ ਐਸਪੀਡੀ ਡੀਐਸਪੀ ਸੰਜੀਵ ਐਸਐਚਓਜ਼ ਜਿਹੜੇ ਅਗੇ ਨੇ ਉਹ ਸਾਰੇ ਇਹ ਟੀਮਾਂ ਬਣਾਈਆਂ ਗਈਆਂ ਸੀ ਇਹਨਾਂ ਨੂੰ ਕਲਪਰੇਟਸ ਨੂੰ ਆਡੈਂਟੀਫਾਈ ਕਰਨ ਲਈ ਅਤੇ ਇਹਨਾਂ ਨੂੰ ਅਰੈਸਟ ਕਰਨ ਲਈ ਬੜੀ ਮਿਹਨਤ ਤੇ ਮੁਸ਼ਕਲ ਨਾਲ ਸਾਰੀ ਬਟਾਲਾ ਪੁਲਿਸ ਨੇ ਇਹਨਾਂ ਜਿਹੜੇ ਜਿਹੜੇ ਸ਼ੱਕੀ ਜਿਹੜੇ ਆ ਪੰਜ ਜਿਹੜੇ ਹਥਿਆਰੇ ਸੀਗੇ ਇਹਨਾਂ ਨੂੰ ਆਡੈਂਟੀਫਾਈ ਕੀਤਾ ਸੀਗਾ ਦੋ ਹਥਿਆਰੇ ਜਿਹੜੇ ਹਰਿੰਦਰ ਹੈਰੀ ਤੇ ਸੁਵਿੰਦਰ ਸੇਵੀ ਜਿਹੜੇ ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀਗੇ ਅੱਜ ਇਹ ਪਤਾ ਲੱਗਿਆ ਸੀਗਾ ਕਿ ਜਿਹੜਾ ਜਿਹੜੇ ਬਾਕੀ ਜਿਹੜੇ ਤਿੰਨ ਸੀਗੇ ਜਿਹੜੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਸੀਗੇ ਇੱਕ ਮੋਟਰਸਾਈਕਲ ਤੇ ਦੂਸਰੇ ਮੋਟਰਸਾਈਕਲ ਤੇ ਤਿੰਨ ਜਾਣੇ ਸੀਗੇ ਬਟਾਲਾ ਪੁਲਿਸ ਵੱਲੋਂ ਉਹਨਾਂ ਤਿੰਨਾਂ ਦੀ ਵੀ شناخت ਹੋ ਚੁੱਕੀ ਹੈ ਉਹਨਾਂ ਦੇ ਵਿੱਚੋਂ ਮਾਨਿਕ ਜਿਹੜਾ ਅੱਜ ਜਿਸ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਖੁੱਲੀਆਂ ਪਿੰਡ ਦੇ ਵਿੱਚੋਂ ਵੱਲੋਂ ਆ ਕੇ ਤੇ ਇਧਰ ਨੂੰ ਕਾਲੇ ਰੰਗ ਦੇ ਮੋਟਰਸਾਈਕਲ ਤੇ ਆ ਰਿਹਾ ਹੈਗਾ ਇੱਕ Trap ਲੇ ਕੀਤਾ ਗਿਆ ਸੀਗਾ ਜਿਸ ਤਰ੍ਹਾਂ ਹੀ ਉਹਨਾਂ ਨੂੰ ਉਹਨੂੰ ਅੱਗੇ-ਅੱਗੇ ਰੋਕਿਆ ਗਿਆ ਪੁਲਿਸ ਨੂੰ ਰੋਕਿਆ ਗਿਆ ਤੇ ਉਹਨੇ ਮੋਟਰਸਾਈਕਲ ਉਸ ਦਾ ਰੋਕਿਆ ਆਪਣੇ ਅੰਨੇਵਾ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਦੇ ਉੱਤੇ ਜਵਾਬੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੋਇਆ ਤੇ ਪਰ ਉਸ ਨੂੰ ওভারਪਾਰੋ ਕਰ ਦਿੱਤਾ ਗਿਆ ਤੇ ਉਸ ਨੂੰ ਨੀਅਰੈਸਟ ਹਸਪੀਟਲ ਦੇ ਵਿੱਚ ਉਸ ਨੂੰ ਜੇਰੇ ਇਲਾਜ ਭੇਜਿਆ ਗਿਆ ਚਲੋ ਉਹਦੀ ਕੰਡੀਸ਼ਨ ਕੀ ਉਹ ਤਾਂ ਹਸਪੀਟਲ ਦੀ ਪਤਾ ਲੱਗਣੀ ਹੈ ਹੁਣ ਇਹ ਜਾਣਗੇ ਅਫਸਰ ਸਾਹਿਬਾਨ ਉੱਥੇ ਜਰੇ ਇਲਾਜ ਹੈਗਾ ਉਹਦਾ ਉਹ ਫਿਰ ਉਸ ਤੋਂ ਬਾਅਦ ਇਕ ਲੱਗ ਗਿਆ ਹਾਂ ਫਿਲਹਾਲ ਇਕੱਲਾ ਹੀ ਸੀਗਾ ਇਸ ਨੂੰ ਤੁਹਾਨੂੰ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹ ਇਹਨਾਂ ਦਾ ਜਿਹੜਾ ਜੱਗੂ ਭਵਨਪੁਰੀਆ ਗੈਂਗ ਦਾ ਤੇ ਡੋਨੀ ਬਲ ਦਾ ਆਪਸ ਵਿੱਚ ਜਿਹੜਾ ਗੈਂਗਵਾਰ ਚੱਲ ਰਹੀ ਹੈ ਇਹ ਉਹਦਾ ਉਹਦੀ ਇੱਕ ਕੜੀ ਦੇ ਵਿੱਚ ਇੱਕ ਇਹ ਗੈਂਗਵਾਰ ਸੀਗੀ ਕਿਉਂਕਿ ਜਿਹੜਾ ਡੋਨੀ ਬਲ ਤੇ ਮਨਕੰਝਾਪੁਰੀਆ ਗੈਂਗ ਹੈਗਾ ਉਹਨਾਂ ਨੂੰ ਇਹ ਲੱਗਦਾ ਸੀ ਕਿ ਜਿਹੜਾ ਦੀਪ ਚੀਮਾ ਹੈਗਾ ਇਹ ਜਿਹੜੇ ਇਹ ਜੱਗੂ ਭਗਵਾਨ ਮਤਲਬ ਇਹਨਾਂ ਦਾ ਬੰਦਾ ਹੈਗਾ ਤੇ ਜੱਗੂ ਭਗਵਾਨਪੁਰੀਆ ਨੂੰ ਲੱਗਦਾ ਸੀਗਾ ਕਿ ਇਹ ਹੀ ਇਹਨਾਂ ਨੂੰ ਸਪੋਰਟ ਕਰਦਾ ਹੈਗਾ ਤੇ ਇਹਨਾਂ ਦਾ ਸਿੰਪਾਥਾਈਜ਼ਰ ਹੈਗਾ ਇਹ ਇਸ ਨੂੰ ਸਾਰੇ ਹਥਿਆਰਿਆਂ ਨੂੰ ਕੇਸ਼ਵ ਸ਼ਵਾਲਾ ਤੇ ਅਮਰਿਤ 달ਮ ਜਿਹੜੇ ਜੱਗੂ ਭਗਵਾਨਪੁਰੀਆ ਗੈਂਗ ਦੇ ਬੰਦੇ ਨੇ ਉਹ ਹੈਂਡਲ ਕਰ ਰਹੇ ਸੀਗੇ ਤੇ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਤੇ ਅਸੀਂ ਬਾਕੀ ਜਿਹੜੇ ਦੋ ਜਿਹੜੇ ਜਿਹੜੇ ਹਥਿਆਰੇ ਹੈਗੇ ਆ ਉਹਨਾਂ ਨੂੰ ਆਇਡੈਂਟੀਫਾਈ ਕਰ ਲਿੱਤਾ ਟੀਮਾਂ ਡਿਸਪੈਚ ਕਰ ਦਿਤੀਆਂ ਗਈਆਂ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਵਾਵਾਂਗੇ ਸਰ ਲੱਗਦਾ ਹੈ ਕਿ ਕੇਸ਼ਵ ਔਰ ਜਿਹੜਾ ਦੂਸਰਾ ਤੁਸੀਂ ਨਾਮ ਲੈ ਰਹੇ ਹੋ ਅਮਰ ਦਾਲਮ ਅਮਰ ਦਾਲਮ ਇਹ ਬਹੁਤ ਐਕਟਿਵ ਆ ਪਿਛਲੇ ਕੁਝ ਦਿਨਾਂ ਦੇ ਵਿੱਚ ਦੋ ਤਿੰਨ ਵਾਰ ਦਾ ਤਾਮਰੀ ਸਰ ਦੇ ਵਿੱਚ ਵੀ ਹੋਈ ਹੈ ਔਰ ਸੈਕੰਡਲੀ ਮੈਂ ਇਸ ਪਲੇਟਫਾਰਮ ਮੱਧਿਆ ਰਹਾਂਗੇ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ ਨਾ ਪੰਜਾਬ ਪੁਲਿਸ ਬੜੀ ਸੱਚਮ ਹੈ ਔਰ ਬਟਾਲਾ ਪੁਲਿਸ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਚੰਗਾ ਕੰਮ ਸਰਹਾਨੀਆ ਕੰਮ ਕੀਤਾ ਹੈਗਾ ਕ੍ਰਾਈਮ ਹੋਇਆ ਇਸ ਗੱਲ ਤੋਂ ਮਨਕਰ ਨਹੀਂ ਕੀਤਾ ਜਾ ਸਕਦਾ ਪਰ ਅਸੀਂ ਇਹ ਵਚਨ ਬੰਦਾਂਗੇ ਕਿ ਅਸੀਂ ਗੈਂਗਸਟਰਿਜ਼ਮ ਨੂੰ ਜੜੋਂ ਪੁੱਟ ਕੇ ਹੀ ਸਾਲਾਂਗੇ ਸਰ ਜਿਹੜੀਆਂ ਆਵਾਜ਼ਾਂ ਤਾਂ ਹੁੰਦੀਆਂ ਹਨ ਤਕਰੀਬਨ ਗੈਂਗਵਾਰੀ ਗੈਂਗਵਾਰ ਹੈ ਆਪਣਾ ਵਰਚਸ ਸਬ ਕਾਇਮ ਕਰਨ ਲਈ ਨਜਾਇਜ਼ ਹਤਿਆਵੇ ਵੀ ਕਰਾਈਆਂ ਐਕਸਟਰਸ਼ਨਾਂ ਦੇ ਕਰਕੇ ਵੀ ਤਾਂ ਕਿ ਜੋ ਇਹਨਾਂ ਦੀ ਦਹਿਸ਼ਤ ਹੋ ਸਕੇ ਤੇ ਇਹ ਐਕਸਟਰਸ਼ਨ ਕਰ ਸਕਣ ਇਹ ਗੁੰਡੇ ਨੇ ਐਕਚੁਅਲੀ ਇਹਨਾਂ ਨੂੰ ਜ਼ਿਆਦਾ ਗਲੋਰੀਫਾਈ ਕਰਨ ਦੀ ਲੋੜ ਨਹੀਂ ਹੈਗੀ ਇਹ ਗੁਰੂਆਂ ਦੇ ਜੋ ਪ੍ਰਾਪਤ ਧਰਤੀ ਹੈਗੀ ਹੈ ਇਸ ਦੇ ਵਿੱਚ ਇਸ ਗੰਦੇ ਐਲੀਮੈਂਟਾਂ ਨੂੰ ਜਿਆਦਾ ਵੱਡੇ ਵੱਡੇ ਨਾਮ ਦੇ ਕੇ ਇਹਨਾਂ ਨੂੰ ਇਹ ਕੋਈ ਬਹੁਤ ਚੰਗਾ ਨਾਮਣਾ ਨਹੀਂ ਕੰਮ ਕਰ ਰਹੇ ਇਹ ਗੰਦਾ ਕੰਮ ਹੀ ਹੈ ਤੇ ਗੰਦੇ ਹੀ ਨੇ ਇਹਨਾਂ ਨੂੰ ਜਿੰਨਾ ਆਪਾਂ ਇਹਨਾਂ ਨੂੰ ਕ੍ਰਿਟਿਸਾਈਜ਼ ਕਰੀਓਰ ਜਿੰਨਾ ਇਹਨਾਂ ਨੂੰ ਭੰਡੀਆਂ ਉਹਨਾਂ ਹੀ ਥੋੜਾ ਸ਼ਾਇਦ ਕਿਸੇ ਨਾ ਕਿਸੇ ਨੌਜਵਾਨ ਜਿਹੜੇ ਨੇ ਇਨਫਲੂਐਂਸ ਹੋ ਰਹੇ ਸ਼ਾਇਦ ਕੀ ਮੈਸੇਜ ਹੋਣਾ ਮੈਂ ਇਸ ਮੱਦੇਨ ਅਸੀਂ ਫੇਰ ਤੁਹਾਨੂੰ ਕਹਿਣਾ ਕਿ ਜਿਹੜੇ ਗੁੰਮਰਾਹ ਨੌਜਵਾਨ ਹੈ ਉਹ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਮੇਨਸਟ੍ਰੀਮ ਤੇ ਚਾਓ ਅਸੀਂ ਆਪਣਾ ਜੋ ਵੀ ਛੋਟਾ ਮਾੜਾ ਮੋਟਾ ਜਿਹੜਾ ਤੁਹਾਡਾ ਕ੍ਰਾਈਮ ਹੈਗਾ ਆਪਣਾ ਲॉ ਆਫ ਦੀ ਲੈਂਡ ਨੂੰ ਫੇਸ ਕਰੋ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਰੀਹੈਬਿਲੀਟੇਸ਼ਨ ਦੇ ਵਿੱਚ ਜਾਂ ਉਹਦੇ ਵਿੱਚ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ ਜਿਸ ਦਾ ਜਿਹੜੇ ਇਸ ਦਲਦਲ ਵਿੱਚ ਫਸ ਚੁੱਕੇ ਨੇ ਉਹਨਾਂ ਨੂੰ ਆਣਾ ਚਾਹੀਦਾ ਇਸ ਦਾ ਜਿਹੜਾ ਅੰਜਾਮ ਹੁੰਦਾ ਉਹ ਜਿਹੜੇ ਇੱਕ ਗੈਂਗਸਟਰ ਦੀ ਲਾਈਫ ਹੈ ਉਹ ਜ਼ਿਆਦਾ ਨਹੀਂ ਹੁੰਦੀ ਜਿਹੜੀ ਇਹਨਾਂ ਨੂੰ ਇਹ ਪਰਲੋਭਨ ਦੇ ਕੇ ਕਹਿੰਦੇ ਅਸੀਂ ਬਾਹਰ ਕੱਢ ਲਾਂਗੇ ਤੁਸੀਂ ਦੇਖੋ ਕਿ ਪੰਜਾਬ ਪੁਲਿਸ ਹਰਿਆਣਾ ਪੁਲਿਸ ਸਾਰੇ ਅਸੀਂ ਬਾਹਰੋਂ ਵੀ ਸਾਰਿਆਂ ਨੂੰ ਵਾਰੀ-ਵਾਰੀ ਫੜ ਕੇ ਇੱਥੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਇੱਥੇ ਜੋ ਕਾਨੂੰਨ ਉਹਨਾਂ ਨੂੰ ਸਜ਼ਾ ਦੇਊਗਾ ਉਹ ਇੱਥੇ ਭੁਗਤਣਗੇ ਆਪਣੀ ਜਿਹੜੇ ਜੁਰਮਾਂ ਦੀ ਜੜੀ ਉਹਨਾਂ ਨੇ ਜੁਰਮ ਕੀਤੇ ਤੇ ਮਾਨਕ ਠੱਲ ਲਈ ਸਰ ਮਾਨਕ ਛਰੇਟਦਾ ਸੀ ਅੰਮ੍ਰਿਤ ਸਰ ਇਹਦੇ ਤੇ ਇਹਦੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਤੇ ਪਹਿਲਾਂ ਵੀ ਅਟੈਂਪਟ ਟੂ ਮਰਡਰ ਦੇ ਦੋ ਪਰਚੇ ਦਰਜ ਨੇ ਤੇ ਆਮ ਜੈਕਟ ਦੇ ਪਰਚੇ ਦਰਜ ਨੇ ਤੇ ਇਹ ਇਹਨਾਂ ਨਾਲ ਉਹਨਾਂ ਜੱਗੂ ਭਗਵਾਨਪੁਰੀਆ ਗੈਂਗ ਨਾਲ ਜੁੜਿਆ ਹੋਇਆ ਸੀ ਸਰ ਇਹਦੇ ਗੋਲੀ ਕਿੱਥੇ ਲੱਗੀ ਸੀ ਗੋਲੀ ਮੈਂ ਇੱਥੋਂ ਪੁੱਛਿਆ ਜੀ ਹਾਂਜੀ ਲੈਫਟ ਲੈਗ ਤੇ ਲੈਫਟ ਲੈਗ ਤੇ ਉਹਦੇ ਲੈਫਟ ਲੈਗ ਤੇ ਉਸਤੇ ਲੱਗੀ ਹੈਗੀ ਆ ਤੇ ਪਰ ਇਹਦੇ ਵਿੱਚ ਇਹ ਹੈ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਪੁਲਿਸ ਪਾਰਟੀ ਸੇਫ ਹੈ ਗਈ ਹੈ ਤੇ ਇਸ ਕਰਕੇ ਉਹਦਾ ਇਲਾਜ ਚੱਲ ਰਿਹਾ ਫਿਰ ਅਸੀਂ ਜਿਹੜੇ ਦੋ ਤੁਸੀਂ ਹੋਰ ਦੱਸੋ ਉਹ ਸ਼ਾਇਦ ਹਾਂਜੀ ਦੱਸ ਦੇਣੇ ਪੁਲਿਸ ਸੋਰਸਸ ਨੂੰ ਇਹ ਬਤਾ ਸੀ ਕਿ ਦੋ ਹੋਰ ਨਹੀਂ ਦੋ ਅਸੀਂ ਜਿਹੜੇ ਅਣਪਛਾਤੇ ਸੀ ਉਹਨਾਂ ਨੂੰ ਆਇਡੈਂਟੀਫਾਈ ਕਰ ਲਿੱਤਾ ਹੈ ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਦੇਖੋ ਇਹ ਪੂਰੇ ਦੋ ਮੋਟਰਸਾਈਕਲਾਂ ਤੇ ਪੰਜ ਪੰਜ ਅਣਪਛਾਤੇ ਆਏ ਸੀ ਦੋ ਪਹਿਲਾਂ ਫੜੇ ਜਾ ਚੁੱਕੇ ਸੀ ਹਰਿੰਦਰ ਹਰੀ ਤੇ ਸੁਵਿੰਦਰ ਜੈਵੀ ਤੇ ਇਹਦੇ ਵਿੱਚੋਂ ਜਿਹੜੇ ਦੂਜਾ ਮੋਟਰਸਾਈਕਲ ਸੀ ਉਹ ਤੇ ਤਿੰਨ ਸਵਾਰ ਸੀਗੇ ਅਣਪਛਾਤੇ ਉਹਨਾਂ ਦੇ ਵਿੱਚੋਂ ਇੱਕ ਮਾਨਕ ਸੀ ਜਿਹੜਾ ਅੱਜ ਬ੍ਰੀਫ ਐਕਚੇਂਜ ਆਫ ਫਾਇਰ ਦੇ ਨਾਲ ਓਵਰ ਪਾਵਰ ਕੀਤਾ ਤੇ ਅਰੈਸਟ ਕੀਤਾ ਬਟਾਲਾ ਪੁਲਿਸ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਐਸਐਸਪੀ ਸਾਹਿਬ ਨੇ ਐਸਪੀ ਡੀ ਡੀਐਸਪੀ ਸੰਜੀਵ ਨੇ ਸਾਡੇ ਐਸਐਚਓ ਸਾਹਿਬਾਨ ਨੇ ਇਹਨਾਂ ਨੇ ਬਹੁਤ ਇਹਨਾਂ ਨੂੰ ਸੂਹ ਮਿਲੀ ਸੀ ਇਹਨਾਂ ਨੇ ਬੜਾ ਬਿਨਾ ਟਾਈਮ ਗਵਾਏ ਇੱਥੇ ਨਾਕਾ ਲੇ ਕਰਕੇ ਤੇ ਕਾਬੂ ਕੀਤਾ ਹੈਗਾ ਤੇ ਤਾਂ ਕਿ ਜੋ ਲੋਕਾਂ ਦੇ ਵਿੱਚ ਕੰਫੀਡੈਂਸ ਬਹਾਲ ਹੋ ਸਕੇ ਜਿਹੜਾ ਕੋਈ ਇੱਥੇ ਕੋਈ ਘਬਰਾਣ ਦੀ ਲੋੜ ਨਹੀਂ ਹੈ ਪੁਲੀ ਪੰਜਾਬ ਪੁਲਿਸ ਸક્ષਮ ਹੈ ਅਸੀਂ ਹਰ ਅੱਜ ਗੈਂਗਸਟਰਵਾਦ ਨੂੰ ਨਿਜਠਣ ਲਈ ਵਚਨਬੰਦ ਹੈਗੇ